ਗੁਰਦਾਸਪੁਰ ਬਾਰ ਐਸੋਸੀਏਸ਼ਨ ਵੱਲੋਂ ਕੰਮ ਠੱਪ ਕਰਕੇ ਹੜਤਾਲ ਰੱਖੀ ਜਾਰੀ। ਕਿਹਾ, ਬਟਾਲਾ ਨੂੰ ਨਹੀਂ ਬਣਨ ਦਿੱਤਾ ਜਾਵੇਗਾ ਜ਼ਿਲ੍ਹਾ। ਸੀਐਮ ਮਾਨ ਵੱਲੋਂ ਬਟਾਲਾ ਨੂੰ ਜ਼ਿਲ੍ਹਾ ਬਣਾਉਣ ਲਈ ਦਿੱਤਾ ਗਿਆ ਸੀ ਬਿਆਨ। ਬਟਾਲਾ ਨੂੰ ਜ਼ਿਲ੍ਹਾ ਨਾ ਬਣਾਉਣ ਨੂੰ ਲੈ ਕੇ ਗੁਰਦਾਸਪੁਰ ਬਾਰ ਐਸੋਸੀਏਸ਼ਨ ਵੱਲੋਂ ਅੱਜ ਲਗਾਤਾਰ ਕੰਮਕਾਜ ਠੱਪ ਰੱਖ ਕੇ ਹੜਤਾਲ ਕੀਤੀ ਗਈ। ਇਸ ਮੌਕੇ ਵਕੀਲਾਂ ਨੇ ਕਿਹਾ ਕਿ ਰਾਜਨੀਤੀ ਨੂੰ ਚਮਕਾਉਣ ਕਰਕੇ ਜ਼ਿਲ੍ਹਾ ਗੁਰਦਾਸਪੁਰ ਦੇ ਟੁਕੜੇ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਬਟਾਲਾ ਨੂੰ ਜ਼ਿਲ੍ਹਾ ਨਹੀਂ ਬਣਨ ਦਿੱਤਾ ਜਾਵੇਗਾ, ਇਸ ਲਈ ਉਹਨਾਂ ਨੂੰ ਜਿੰਨੀ ਵੀ ਜਾਨ ਲੜਾਉਣੀ ਪਏ ਉਹ ਲੜਾਉਣਗੇ ਅਤੇ ਸੰਘਰਸ਼ ਕਰਨਾ ਪਿਆ ਤਾਂ ਉਹ ਪਿੱਛੇ ਨਹੀਂ ਹਟਣਗੇ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਵੱਲੋਂ ਬਟਾਲਾ ਨੂੰ ਜ਼ਿਲ੍ਹਾ ਬਣਾਉਣ ਲਈ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਗੁਰਦਾਸਪੁਰ ਬਾਰ ਐਸੋਸੀਏਸ਼ਨ ਦੇ ਵਕੀਲਾਂ ਵੱਲੋਂ ਹੜਤਾਲ ਰੱਖੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਕੰਮਕਾਜ ਠੱਪ ਰੱਖਿਆ ਗਿਆ ਹੈ।
ਮੇਰਾ ਨਾਮ ਰਾਜਪਾਲ ਸਿੰਘ, ਜ਼ਿਲ੍ਹਾ ਐਡਵੋਕੇਟ ਐਸੋਸੀਏਸ਼ਨ ਗੁਰਦਾਸਪੁਰ।
ਤੇ ਦੱਸ ਦਿਓ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਹੈ, ਕੀ ਮਕਸਦ ਇਹਦਾ?
ਇਹ ਮੀਟਿੰਗ ਅਸੀਂ ਅੱਜ ਇਸ ਕਰਕੇ ਬੁਲਾਈ ਹੈ ਕਿ ਚੀਫ ਮਿਨਿਸਟਰ ਭਗਵੰਤ ਮਾਨ ਜੀ ਹੋਰਾਂ ਨੇ ਇੱਕ ਇੱਕ ਸ- ਸਿਆਸੀ ਬਿਆਨ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਬਹੁਤ ਜਲਦੀ ਬਟਾਲੇ 'ਚ ਫੇਰ ਆਵਾਂਗਾ। ਉਹਨਾਂ ਦਾ ਡਾਇਰੈਕਟ ਡਾਇਰੈਕਟ ਇਨਡਾਇਰੈਕਟ ਮਤਲਬ ਇਹੀ ਸੀ ਵੀ ਮੈਂ ਇੱਥੇ ਜ਼ਿਲ੍ਹਾ ਬਣਾਉਣ ਵਾਸਤੇ ਆਵਾਂਗਾ, ਜਿਹੜਾ ਕਿ ਸਾਡੀ ਬਾਰ ਉਸੇ ਵੇਲੇ ਬੜਾ ਉਹਦਾ ਅ, ਬੜਾ ਐਕਸ਼ਨ ਲਿਆ। ਉਹਨਾਂ ਨੂੰ ਸੋ ਮੋਟੋ ਲੈ ਕੇ ਸਾਡੀ ਬਾਰ ਉਦੋਂ ਦੀ ਹੜਤਾਲ ਤੇ ਬਹਿ ਗਈ ਆ, ਕਿਉਂਕਿ ਇਹ- ਇਹ ਜਿਹੜਾ ਚੀਫ ਮਿਨਿਸਟਰ ਸਾਹਿਬ ਨੇ, ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੇ ਜ਼ਿਲ੍ਹੇ ਵਿੱਚ ਥਰਥਰੀ ਮਚਾ ਦਿੱਤੀ ਆ, ਜਿਹਦੇ ਨਾਲ ਸਾਡੀ ਬਾਰ ਐਸੋਸੀਏਸ਼ਨ ਬੜੀ ਆ ਇਸ ਔਖੀ ਹੋ ਗਈ ਆ ਵੀ ਇਹ ਬ- ਇਹ ਮਾਨ ਸਾਹਿਬ ਕੀ ਕਰ ਰਹੇ ਨੇ, ਜਦ ਕਿ ਸਾਡਾ ਜ਼ਿਲ੍ਹਾ ਆਲਰੇਡੀ ਬਹੁਤ ਛੋਟਾ ਵਾ, ਉਹਨੂੰ ਹੋਰ ਛੋਟਾ ਕਰ ਰਹੇ ਨੇ। ਸਾਡੀ ਬਾਰ ਇਸ ਦੇ ਰੋਸ ਵਿੱਚ ਉੱਥੇ ਹੜਤਾਲ ਤੇ ਕੰਟੀਨਿਊ ਚੱਲਦੀ ਪਈ ਹੈ। ਇਹ ਤੁਹਾਡੀ ਗੱਲ ਨਾਲ ਮੈਂ ਕੁਛ ਹੱਦ ਤੱਕ ਸਹਿਮਤ ਵੀ ਆ, ਪਰ ਇਹ ਗੱਲ ਤੇ ਅਸੀਂ ਕੋਈ ਇਹਨੂੰ- ਇਹਨੂੰ ਅਸੀਂ ਨਾਨ ਸੀਰੀਅਸ ਨਹੀਂ ਲੈ ਸਕਦੇ, ਕਿਉਂਕਿ ਅੱਗੇ ਵੀ ਅਸੀਂ ਇੱਦਾਂ ਕੀਤਾ ਹੀ। ਇਹਨਾਂ ਨੇ ਪਠਾਨਕੋਟ ਵਿੱਚ ਬਾਰ ਦਾ ਸਾਡੇ ਨਾਲੋਂ ਅਲੱਗ ਕਰ ਦਿੱਤਾ, ਜੇ ਸਾਡਾ ਪਾਰਟ ਪਾਰਸਲ ਹੁੰਦਾ ਸੀ ਗੁਰਦਾਸਪੁਰ ਦਾ, ਉਹ ਹੁਣ ਬਣ ਤੇ ਗਿਆ ਵਾ, ਪਰ ਹੁਣ ਉੱਥੇ ਖ- ਇੰਨਾ ਖਰਚਾ ਹੋ ਰਿਹਾ, ਪਰ ਉਹ ਜਿਹੜੇ ਹੁਣ ਉੱਥੇ ਦੇ ਵਪਾਰੀ ਵਰਗ ਵੀ ਬੜਾ ਦੁਖੀ ਆ, ਉੱਥੇ ਦੇ ਐਡਵੋਕੇਟ ਵੀ ਬੜੇ ਦੁਖੀ ਆ, ਉੱਥੇ ਦਾ ਕੰਮ ਹੀ ਖਤਮ ਹੋ ਗਿਆ। ਉਹ ਖੁਦ ਚਾਹੁੰਦੇ ਵੀ ਅਸੀਂ ਬਹੁਤ ਗਲਤੀ ਕਰ ਰਹੀ ਆ।
ਨੁਕਸਾਨ ਕੀ ਆ?
ਇਹ ਆ ਵੀ ਗੌਰਮੈਂਟ ਦੇ ਐਕਸਟਰਾ ਬਰਡਨ ਪੈਣਾ। ਉਹੀ ਡਿਸਟ੍ਰਿਕਟ ਜੱਜ ਸਾਹਿਬ ਇਹਦੇ ਜਿਹੜੇ ਕੰਮ ਕਰਦੇ ਪਏ ਨੇ, ਉਸੇ ਤਨਖਾਹ 'ਚ ਉਹ ਵਿਚਾਰੇ ਬ- ਬਟਾਲੇ ਦਾ ਵੀ ਕੰਮ ਕਰਦੇ ਨੇ, ਕੋਈ ਉਹਨਾਂ ਦਾ ਕੋਈ ਹੈ ਨਹੀਂ ਪ੍ਰੋਬਲਮ। ਕੋਈ ਡੀਸੀ ਵੱਖਰੇ ਰੱਖਣੇ ਪੈਣੇ, ਅਮਲਾ ਜਮਲਾ ਵੱਖਰਾ ਰੱਖਣਾ ਪਏਗਾ, ਨੌਕਰੀਆਂ ਵੱਖਰੀਆਂ ਦੇਣਾ, ਸਰਕਾਰ ਤੇ ਬਹੁਤ ਜ਼ਿਆਦਾ ਐਕਸਟਰਾ ਖਰਚਾ ਪੈ ਜਾਣਾ ਵਾ, ਕੋਈ ਫਾਇਦਾ ਕੋਈ ਨਹੀਂ ਸਰਕਾਰ ਨੂੰ ਹੋਣਾ। ਜਦ ਕਿ ਇਹੀ ਡਿਸਟ੍ਰਿਕਟ ਜੱਜ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਨੇ, ਡੀਸੀ ਸਾਹਿਬ ਬਹੁਤ ਕੰਮ- ਵਧੀਆ ਕੰਮ ਕਰਦੇ ਨੇ, ਉਹ ਜ਼ਿਆਦਾ ਖਰਚਾ ਪਾਉਣ ਦਾ ਕੋਈ ਗੱਲ ਬਣਦੀ ਨਹੀਂ ਮੇਰੇ ਖਿਆਲ 'ਚ।
ਮੰਗ ਪੱਤਰ ਕਿਹਨੂੰ
ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇ ਆ ਤੇ ਹੁਣ ਆਪਣੇ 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 ਡੀਸੀ ਸਾਹਿਬ ਨੂੰ ਦੇਣ ਜਾ ਰਹੇ ਆ।
ਲੇਕਿਨ
ਇਹ ਕੋਈ ਐਡਾ ਕੋਈ ਗੱਲ ਨਹੀਂ, ਅੱਜ ਕੱਲ੍ਹ ਸਾਰਿਆਂ ਦਾ ਵੀ ਟਰਾਂਸਪੋਰਟੇਸ਼ਨ ਐਡੀ ਹੋ ਗਈ ਹੈ ਕਿ ਲੋਕਾਂ ਦੀ ਤਾਂ ਡਿਮਾਂਡ ਹੀ ਕੋਈ ਨਹੀਂ ਹੈਗੀ। ਮੈਨੂੰ ਕੋਈ ਬੰਦਾ ਦੱਸ ਦੇ ਅਸੀਂ ਡਿਮਾਂਡ ਕਰਨੇ ਵੀ ਜ਼ਿਲ੍ਹਾ ਵੱਖਰਾ ਬਣਾਏ। ਇੱਕ ਚੰਦ ਬੰਦਿਆਂ ਦਾ ਇੱਕ ਡਿਮਾਂਡ ਆ, ਜਨਤਾ ਦੀ ਤਾਂ ਕੋਈ ਆਵਾਜ਼ ਹੀ ਹੈ ਨਹੀਂ ਵੀ ਜ਼ਿਲ੍ਹੇ ਵੱਖਰੇ ਬਣਾਓ।
ਜੇਕਰ ਨਹੀਂ ਕੋਈ ਸੁਣਵਾਈ ਹੁੰਦੀ ਤਾਂ ਫੇਰ ਅਗਲਾ ਕੀ ਹੋਊਗਾ?
ਜੇ ਨਹੀਂ ਸੁਣਵਾਈ ਹੋਏਗੀ, ਅਸੀਂ ਅਹ, ਹੜਤਾਲ ਕੰਟੀਨਿਊ ਰੱਖਾਂਗੇ। ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਮਿਲਾਂਗੇ ਤੇ ਬਾਕੀ ਜਿੱਥੇ ਵੀ ਸਾਡਾ ਦ- ਹੋਏਗਾ, ਜਿਸ ਤੱਕ ਕੋਸ਼ਿਸ਼ ਸਾਡੀ ਇਹੀ ਹੋਏਗੀ ਵੀ ਜ਼ਿਲ੍ਹਾ ਨਾ ਟੁੱਟ- ਬਣੇ ਵੱਖਰਾ, ਸੈਪਰੇਟ ਨਾ ਸੈਪਰੇਟ ਬਣੇ। ਜੇ ਇਹੀ ਜਿਸ ਵਾਰ ਜੋ ਵੀ ਮੇਰੀ ਬਾਰ ਫੈਸਲਾ ਕਰੇਗੀ, ਉਹਦੇ ਨਾਲ ਮੈਂ ਸਹਿ- ਸਹਿਮਤ ਹੋਵਾਂਗਾ।
ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਭਗਵੰਤ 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 ਮਾਨ ਜੀ ਆਪਣਾ ਲਾਸਟ ਵੀਕ ਇੱਥੇ ਆਏ ਸੀਗੇ ਬਟਾਲੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ, ਤੇ ਉੱਥੇ ਉਹਨਾਂ ਨੇ ਇੱਕ ਇਰਰੈਲੇਵੈਂਟ ਜਿਹੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਅ, ਬਟਾਲੇ ਬਾਰ-ਬਾਰ ਆਉਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ। ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜੋ ਕਿ ਬਿਲਕੁਲ ਹੀ ਇਰਰੈਲੇਵੈਂਟ ਹੈ। ਨਵਾਂ ਜ਼ਿਲ੍ਹਾ ਬਣਾਉਣ ਦੀ ਬਜਾਏ ਤੁਸੀਂ ਗੁਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ, ਜਦ ਕਿ ਇੱਥੇ ਆਲਰੇਡੀ ਸਾਡੀਆਂ ਐਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਸ ਬਣੀਆਂ ਨੇ, ਉਹ ਖੰਡਰ ਹੋ ਜਾਣਗੀਆਂ। ਜੇ ਨਵਾਂ ਜ਼ਿਲ੍ਹਾ ਬਣ ਗਿਆ ਬਟਾਲਾ ਤਾਂ ਇੱਥੇ ਕੁਝ ਨਹੀਂ ਰਹਿ ਜਾਏਗਾ, ਇਹ ਇੱਕ ਟਾਊਨ ਤੋਂ ਵੀ ਛੋਟਾ ਹੋ ਜਾਏਗਾ। ਆਲਰੇਡੀ ਸਾਡੇ ਕੋਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਪਠਾਨਕੋਟ ਅਲੱਗ ਕੀਤਾ। ਈਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟਸ ਵੀ ਇੱਥੇ ਆ ਕੇ ਸਾਨੂੰ ਦੱਬੀ ਆਵਾਜ਼ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈ ਆ, ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਸਰ, ਇੰਨੀਆਂ ਬਿਲਡਿੰਗਾਂ, ਇੰਨਾ ਖਰਚਾ ਕੀਤਾ ਤੇ ਜੇ ਇਹ ਖਰਚਾ ਕਰਨ ਦੇ ਬਾਵਜੂਦ ਜੇ ਉਹ ਬਣਾਉਣਾ ਸੀ, ਫਿਰ ਇੱਥੇ ਖਰਚਾ ਕਰਨ ਦੀ ਸਰਕਾਰਾਂ ਨੂੰ ਕੀ ਲੋੜ ਸੀ?
ਵੀ ਕੋਈ ਲੋੜ ਨਹੀਂ, ਕੋਈ ਲੋੜ, ਕੋਈ ਗੱਲ ਬਣਦੀ ਨਹੀਂ ਆ ਬਟਾਲੇ ਨੂੰ ਇੱਕ ਸੈਪਰੇਟ ਜ਼ਿਲ੍ਹਾ ਬਣਾਉਣ ਦੀ, ਜਦ ਕਿ ਇੱਥੇ ਕਈ ਸੌ ਕਰੋੜ ਖਰਚ ਕੇ ਆ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ, ਆਪਣਾ ਡੀਏਸੀ ਕੰਪਲੈਕਸ ਆ, ਕਈ ਸੌ ਕਰੋੜ ਖਰਚ ਕੇ ਇੱਥੇ ਇਹਨਾਂ ਸਟੇਟ ਹੋਰ that ridden ਹੋ ਜਾਏਗੀ, ਹੋਰ ਜ਼ਿਆਦਾ ਬੋਝ ਪਏਗਾ, ਵਿੱਤੀ ਬੋਝ ਪਏਗਾ। ਆਲਰੇਡੀ ਸਾਡਾ ਜਿਹੜਾ ਪੰਜਾਬ ਆ, ਬਰਡਨਡ ਆ ਵਿਦ that.
ਤੁਸੀਂ ਕਿਸ ਤਰ੍ਹਾਂ ਨਾਲ ਹੁਣ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹੋ ਜਾਂ ਕੋਈ ਅਗਲੀ ਰਣਨੀਤੀ ਕੀ ਹੈ?
ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਆ, ਵਰਕ ਅਬਸਟੇਨ ਕੀਤਾ ਹੈ। ਫਰਦਰ ਅਸੀਂ ਅ, ਸਮਾਜਿਕ ਸੰਸਥਾਵਾਂ ਨੇ, ਪੋਲੀਟੀਕਲ ਪਾਰਟੀਆਂ, ਲੋਕਲ ਲੀਡਰਸ, ਉਹਨਾਂ ਨਾਲ ਮਿਲ ਕੇ ਅੱਗੇ ਦੀ ਵਿਉਂਤਬੰਦੀ ਕਰਾਂਗੇ।
ਕਿਹਨੂੰ ਕਿਹਨੂੰ ਮੰਗ ਪੱਤਰ ਦੇ ਕੇ ਆਏ?
ਅ, ਫਿਲਹਾਲ ਤੇ ਅਸੀਂ ਆਪਣੇ ਸੈਸ਼ਨ ਜੱਜ ਸਾਹਿਬ ਨੂੰ ਵਰਕ ਅਬਸਟੇਨ ਦਾ ਰੈਜ਼ੋਲੂਸ਼ਨ ਦੇ ਕੇ ਆਏ ਹਾਂ। ਅੱਗੇ ਅਸੀਂ ਹੁਣ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ, ਚੀਫ ਸੈਕਟਰੀ ਸਾਹਿਬ, ਆਪਣੇ ਸੀਐਮ ਸਾਹਿਬ ਨੂੰ ਵੀ ਮਿਲਣ ਦੀ ਵਿਉਂਤਬੰਦੀ ਕਰ ਰਹੇ ਹਾਂ।